ਠੀਕ ਹੈ ਕਿਨਾ ਬੜੰਗੋ ਨਹੀਂ ਵੇਚੋ ਤੁਮ ਜਾਣੀ ਭਾਈ ਸਕਿਉਰਟੀ ਵਾਲਾ ਸਥੇਰ ਕਰ ਦੇ ਦੇ ਜਿਹੜਾ ਥੋੜਾ ਫੇਟ ਛੱਡਦਾ ਯਾਰ ਥੋੜਾ ਫੇਟ ਇੱਕ ਫੋਟੋ ਕਰਵਾ ਦਿਓ ਸਾਨੂੰ ਪਲੀਜ਼ ਪਲੀਜ਼ ਯਾਰ ਜੂਸਰ ਭਾਈ ਕੰਮ ਨਹੀਂ ਆ ਰਹੇ ਤੁਸੀਂ ਓਏ ਇੱਕ ਦੋ ਥੋੜਾ ਜਾ ਰਹੇ ਆ ਮੈਡਮ ਥੋੜਾ ਦੇਖ ਕੇ ਨੀ ਨਾ ਦੇਖੋ ਜਦੋਂ मीडिया कालो मैं अंदर आ यार दे रा <laughs> <laughs> ਕਾ ਖਾਲਸਾ ਵਾਇਕੁ ਜੀ ਕੀ ਫਤਿਹ ਮੈਂ ਸਮੂੱਚੀ ਪੰਜਾਬੀਆਂ ਦਾ ਖਾਲਸਾ ਪੰਥ ਦਾ ਫਰੋਮਨੀ ਕਾਲੀ ਦਲ ਦੇ ਮੈਂਬਰਸ ਦਾ ਡੈਲੀਗੇਟ ਸਾਹਿਬ ਦਿੱਲੀ ਕਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਸਮੂੱਚੇ ਖਾਲਸਾ ਪੰਥ ਨੂੰ ਤੇ ਪੰਜਾਬੀਆਂ ਨੂੰ ਪੁਸ਼ਟੀ ਆਸ ਦਿਨਾ ਤੇ ਵਚਨ ਦਿਨਾ ਕੀ ਪੰਜਾਬ ਨੂੰ ਫਿਰ ਤੋਂ ਅਸੀਂ ਇੱਕ ਨੰਬਰ ਦਾ ਸੂਬਾ ਬਣਾਵਾਂਗੇ ਪੰਜਾਬ ਸਾਰੇ ਪੰਜਾਬੀਆਂ ਦਾ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ ਆ ਗੁਰੂਆਂ ਨੇ ਸਾਨੂੰ ਸਿਖਾਇਆ ਹੈ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਸ਼ਵਾਸ ਹੋਣਾ ਹੈ ਕਿ ਇਹ ਸੂਬਾ ਤੁਹਾਡਾ ਹੈ ਤੇ ਇੱਥੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇ ਤੇ ਤਰੱਕੀ ਲਿਆਉਣੀ ਅਕਾਲੀ ਦਲ ਦਾ ਜੰਮਵਾਰਾ ਤੇ ਜੰਮਵਰੀ ਹੈ ਤੇ ਫਰਜ਼ ਹੈ ਸ਼੍ਰੋਮਣੀ ਅਕਾਲੀ ਦਲ ਸਹੀ ਮੈਨੇ ਤੋਂ ਅਸਲੀ ਵਾਰਿਸ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਸ਼੍ਰੋਮਣੀ ਅਕਾਲੀ ਦਲ ਦੇ 104 ਸਾਲ ਦੇ ਇਤਿਹਾਸ ਵਿੱਚ ਦੇਖ ਲੋ ਕੁਰਬਾਨੀਆਂ ਦਿੱਤੀਆਂ ਆਪਣੇ ਲੀਡਰਸ਼ਿਪ ਨੇ ਵਰਕਰਾਂ ਨੇ ਦੇਸ਼ ਵਾਸਤੇ ਪੰਜਾਬ ਵਾਸਤੇ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਆ ਜਿਹੜੀ ਜੁੰਵਰੀ ਗੈਤੀ ਦਿੱਤੀ ਗਈ ਹੈ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਮਾਰਿਆ ਧੰਨਵਾਦ ਕਰਦਾ ਜਿਨ੍ਹਾਂ ਨੇ ਥੋੜਾ ਸਮਾਂ ਮੈਨੂੰ ਸੇਵਾ ਆਗਮ ਤੇ ਬਖਸ਼ੀ ਸੀ ਗੁਰੂ ਦੇ ਕਿਰਪਾ ਕਰਕੇ ਮੇਰੇ ਤੇ ਹੱਥ ਰੱਖ ਕੇ ਨਿਭਾਈ ਹੈ ਜੇ ਕੋ ਕੰਮ ਕਰਦੇ ਤੋਂ ਮੈ ਕੋ ਕਮੀ ਰਹੀ ਹੈ ਤਾਂ ਉਹ ਇਸ ਸੰਗਤ ਤੋਂ ਮਾਫੀ ਚਾਹਉਣਾ ਦੂਸਰਾ ਮੈਂ ਬੇਨਤੀ ਕਰਦਾ ਕਿ ਜਿੰਨੇ ਪਿਆਰ ਸਤਕਾਰ ਨਾਲ ਅਜ ਪ੍ਰਧਾਨਗੀ ਦੀ ਚੋਣ ਜੋ ਸ਼ਾਹ ਨਾਲ ਕੀਤੀ ਹੈ ਸਾਰੇ ਡੈਲੀਗੇਟ ਸਹਿਬਾਨ ਨੇ ਮੈਂ ਉਹਨਾਂ ਅੱਗੇ ਆਰਵਾਦ ਕਰਦਾ ਤੇ ਨਾਲ ਕੋ ਤੋਂ ਅਰਦਾਸ ਕਰਦਾ ਜੇ ਜੋ ਪ੍ਰਧਾਨ ਜੀ ਹੈ ਜਿਹਦੇ ਦੁਆਰਾ ਸੇਵਾ ਜਿਹਨਾਂ ਦਿੱਤੀ ਹੈ ਅਗੁਰੂ ਕਿਰਪਾ ਕਰੇ ਉਹਨਾਂ ਤੋਂ ਬੜੀ ਤਰੀਕੇ ਨਾਲ ਸੇਵਾ ਰਹਿਣਾ ਆਪ ਦਾ ਸਿਰ ਤੇ ਹੱਥ ਰੱਖ ਕੇ ਤਾਂ ਕਿ ਅਸੀਂ ਪੰਜਾਬ ਨੂੰ ਦੁਆਰਾ ਅਮਨ ਸ਼ਾਂਤੀ ਭਾਈਚਾਰਾ ਅਸੀਂ ਕਾਇਮ ਕਰ ਛੱਡੀਏ ਪੰਜਾਬ ਦੀ ਤਰੱਕੀ ਹੋਵੇ ਤੀਸਰਾ ਜੋ ਦਬਦਵਾ ਸਾਹਿਬ ਆ ਕੱਲ ਉਥੇ ਅਸੀਂ ਬੜੀ ਵੱਡੀ ਕਾਨਫਰੰਸ ਕਰ ਰਹੇ ਆ ਉਸ ਤਾਰਫਸ ਤੇ ਵੀ ਸਾਰੇ ਜਿਹੜੇ ਹੈ ਉਹ ਅਪੀਲ ਕਰਦੇ ਆ ਬਾਕੀ 25 ਤਰੀਕ ਨੂੰ ਬਾਦ ਸਾਹਿਬ ਦੀ ਵਰਸੀ ਐ ਸਾਲਾਨਾ ਉਹ ਜ਼ਿਲ੍ਹਾਵਾਰ ਪਾਠ ਜ਼ਿਲ੍ਹੇ ਦੀ ਕਾਇ ਵੱਲੋਂ ਜਾ ਰਹੇ ਆ ਤੇ ਬਾਕੀ ਉੱਥੇ ਹੋਏਗੀ ਇਹ ਸਾਰਾ ਸਾਡਾ 25 ਦਾ ਮਾਮਲਾ ਹੁਣ ਸਰਦੂ ਪਾਰੀਆਂ